ਮਲੋਟ ਵਿਖੇ ਕਾਂਗਰਸ ਦੀ ਰੈਲੀ ਵਿੱਚ ਪੰਜਾਬ ਦੇ ਡਿਪਟੀ ਕਮਿਸ਼ਨਰ ਅਜੈਬ ਸਿੰਘ ਭੱਟੀ ਦੀ ਹਾਜ਼ਰੀ ਵਿੱਚ ਇੱਕ ਨੌਜਵਾਨ ਦੇ ਵੱਲੋਂ ਸਟੇਜ ਤੇ ਬੋਲਦਿਆਂ ਦੂਜੇ ਨੌਜਵਾਨ ਨੂੰ ਸਟੇਜ ਤੋਂ ਹਟਾ ਦਿੱਤਾ ਗਿਆ, ਜਦੋਂ ਖਾਲਿਸਤਾਨ ਦੀ ਮੰਗ ਨੂੰ ਲੈ ਕੇ ਵਰਕਰਾਂ ਨੇ ਖਾਲਿਸਤਾਨ ਦੀ ਤਰਫੋਂ ਵਿਰੋਧ ਪ੍ਰਦਰਸ਼ਨ ਕੀਤਾ। ਮਲੋਟ ਪੁਲਿਸ ਨੇ ਬਾਅਦ ਵਿੱਚ ਉਕਤ ਨੌਜਵਾਨ ਵਿਰੁੱਧ ਕੇਸ ਦਰਜ ਕਰ ਲਿਆ, ਪਰ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ। ਜਦੋਂ ਡਿਪਟੀ ਕਮਿਸ਼ਨਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਸ ਦੌਰਾਨ ਵਿਰੁੱਧ ਕਾਰਵਾਈ ਕੀਤੀ ਗਈ ਹੈ। ਰੈਲੀ ਦੌਰਾਨ ਖਾਲਿਸਤਾਨ ਦੀ ਗੱਲ ਕਰਨ ਵਾਲੇ ਨੌਜਵਾਨ ਖਿਲਾਫ ਕੇਸ ਦਰਜ ਕਰ ਲਿਆ ਗਿਆ। ਮਲੋਟ ਵਿੱਚ ਕਾਂਗਰਸ ਦੇ ਵੱਲੋਂ ਇਸ ਸਟੇਜ ਤੇ ਖਾਲਿਸਤਾਨ ਬਣਾਉਣ ਦੀ ਗੱਲ ਕੀਤੀ ਗਈ ਸੀ। ਸਿਟੀ ਮਲੋਟ ਵਿੱਚ ਪੁਲਿਸ ਨੇ ਦੇਸ਼ ਵਿਰੋਧੀ ਬੋਲਣ ਤੇ ਦੇਸ਼ ਖਿਲਾਫ ਕੇਸ ਦਰਜ ਕਰ ਲਿਆ ਗਿਆ।
ਇੱਕ ਕੱਲ੍ਹ ਜਿਹੜੀ ਕਿ ਕਾਂਗਰਸ ਦੀ ਰੈਲੀ ਦੇ ਵਿੱਚ ਮਲੋਟ ਦੇ ਵਿੱਚ ਇੱਕ ਨੌਜਵਾਨ ਵੱਲੋਂ ਖਾਲਿਸਤਾਨ ਦੀ ਟਿੱਪਣੀ ਕੀਤੀ ਗਈ ਸੀਗੀ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ?
ਦੇਖੋ, ਇਹ ਸਾਡੀ ਖੁੱਲ੍ਹਦਿਲੀ ਹੈ ਕਿ ਡੈਮੋਕ੍ਰੈਟਿਕ ਕੰਟਰੀ ਹੈ, ਉਹਦੇ 'ਚ ਅਸੀਂ ਨੂੰ ਹਰੇਕ ਨੂੰ ਆਪਣੀ ਵੋਇਸ, ਜੇ ਆਵਾਜ਼ ਆਪਣੀ ਉਠਾਉਣ ਦਾ ਮੌਕਾ ਦਿੱਤਾ ਜਾਂਦਾ, ਕਿਉਂਕਿ ਸਾਡੇ ਜਿਹੜੇ ਮੌਲਿਕ ਅਧਿਕਾਰ ਆ ਉਹਨਾਂ 'ਚ ਹੈ। ਜੇਕਰ ਕਿਸੇ ਸਿਰਫਿਰੇ ਨੇ ਕੋਈ ਐਸੀ ਗੱਲ ਕੀਤੀ ਹੈ ਤਾਂ he will face the music in the days to come. ਜਿਹੜੇ ਕੱਲ੍ਹ ਹੀ ਮੈਂ ਹਲ ਕਾਰਵਾਈ ਹੋ ਗਈ ਹੋਣੀ ਉਹਦੇ ਤੇ।
ਹੋ ਗਈ ਸਰ, ਹੋ ਗਈ।
ਹੋ ਗਈ ਸੀ। ਜੇ ਕੋਈ ਪੁੱਠਾ ਕੰਮ ਕਰੂਗਾ ਤਾਂ ਪੁੱਠੇ ਕੰਮ ਦਾ ਉਹਦਾ ਪੁੱਠਾ ਨਤੀਜਾ ਭੁਗਤੂਗਾ।
ਬੇਸ਼ੱਕ ਜਿਹੜਾ ਰੈਲੀ ਦੇ ਵਿੱਚ ਇਸ ਤਰ੍ਹਾਂ ਬੋਲੇ ਜਾਣਾ ਹੈਗਾ, ਕੀ ਲੱਗਦਾ ਨਹੀਂ ਕਿ ਪੁਲਿਸ ਦੀ ਨਾਕਾਮੀ ਹੈਗੀ ਆ, ਪੁਲਿਸ ਦੇ ਕੋਲੋਂ ਚਲੇ ਜਾਣਾ ਉਸ ਨੂੰ?
ਜਾਂ ਸਟੇਜ ਤੇ ਜਾ ਕੇ ਮਾਈਕ 'ਚ
ਉਹਨੇ ਪੁਲਿਸ ਕੋਈ ਸਕਰੀਨਿੰਗ ਕਰਕੇ ਭੇਜਦੀ ਹੈ ਤਾਂ That is ਕਿਸਾਨ, ਸੁਣ ਲਓ, ਸੁਣ ਲਓ, listen, that was not a Congress rally, that was for the sake of farmers.
ਜੀ।
ਕਿਸਾਨਾਂ ਦੇ ਲਈ ਕੈਪਟਨ ਅਮਰਿੰਦਰ ਸਿੰਘ ਦੂਰ ਆ, ਉਹਨਾਂ ਦੇ ਹੁਕਮ ਅਨੁਸਾਰ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਪਿੰਡ ਪਿੰਡ ਜਾ ਕੇ ਰੈਲੀਆਂ ਕਰਕੇ ਜਿਹੜੇ ਇਨਪੁਟਸ ਸਾਡੀ ਸਰਕਾਰ ਨੇ ਜਾਂ ਉਹਨਾਂ ਨੇ ਜ਼ਿਆਦਤੀਆਂ, ਉਹ ਹਾਈਲਾਈਟ ਕਰ ਰਹੇ ਹਾਂ। ਜੇਕਰ ਕੋਈ ਬੰਦਾ ਆ ਜੇ, ਕਿਸੇ ਬੰਦੇ ਨੂੰ ਕੋਈ ਰੋਕਿਆ ਨਹੀਂ ਗਿਆ ਕਿ ਤੂੰ ਆਹ ਬੋਲਣਾ ਹੈ। ਉਹ ਆਇਆ, ਉਹਨੇ ਜੇ ਕੋਈ ਗਲਤ ਗੱਲ ਕਹੀ ਤਾਂ ਮੇਰਾ ਖਿਆਲ ਡਿਪਟੀ ਸਾਹਿਬ ਕੋਲੇ ਖੜੇ ਆ, action has been taken.
Malout ਤੋਂ ਬਿਊਰੋ ਰਿਪੋਰਟ, SMZ News.